ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕੜ੍ਹੀ ਦੀ ਰੈਸਪੀ, ਕੜੀ ਪਕੌੜਿਆਂ ਦੀ। ਕੜੀ ਪਕੌੜੇ ਵਾਸਤੇ ਮੈਂ ਬੈਟਰ ਤਿਆਰ ਕਰ ਲਿਆ ਪਕੌੜਿਆਂ ਦਾ। ਬੇਸਣ ਮੈਂ ਲਿਆ, ਇਹਦੇ ਵਿੱਚ ਮੈਂ ਪਿਆਜ਼ ਵਗੈਰਾ ਸਾਰੇ ਮਸਾਲੇ, ਗਰਮ ਮਸਾਲਾ, ਧਨੀਆ ਪਾਊਡਰ, ਚਾਟ ਮਸਾਲਾ, ਪਿਆਜ਼ ਲੰਬਾ ਲੰਬਾ ਕੱਟ ਕੇ ਉਹ ਪਾ ਲਿਆ ਅਤੇ ਘੋਲ ਤਿਆਰ ਕਰ ਲਿਆ ਇੱਕ। ਹੁਣ ਮੈਂ ਜਿਹੜਾ ਕੜਾਹੀ 'ਚ ਤੇਲ ਗਰਮ ਰੱਖਿਆ ਹੋਇਆ ਸੀ ਸਰ੍ਹੋਂ ਦਾ, ਉਹਦੇ ਵਿੱਚ ਅਸੀਂ ਜਿਹੜੇ ਆ ਇੱਕ ਇੱਕ ਕਰਕੇ ਜਿਹੜਾ ਵਾ ਪਕੌੜੇ ਜਿਹੜੇ ਉਹ ਪਾ ਦਾਂਗੇ। ਇਹ ਸਾਰੇ ਹੁਣ ਜਿਹੜੇ ਪਕੌੜੇ ਹੈਗੇ ਆ, ਗੈਸ ਦੀ ਫਲੇਮ ਜਿਹੜੀ ਆਪਾਂ ਨੋਰਮਲੀ ਰੱਖਾਂਗੇ, ਨਾ ਬਹੁਤੀ ਜ਼ਿਆਦਾ ਅਤੇ ਨਾ ਬਹੁਤੀ ਘੱਟ। ਨੋਰਮਲ ਸੇਕ ਦੇ ਉੱਪਰ ਜਿਹੜਾ ਵਾ ਜਦੋਂ ਅਸੀਂ ਪਕੌੜੇ ਕੱਢਦੇ ਹਾਂ ਤਾਂ ਫਿਰ ਕ੍ਰਿਸਪੀ ਥੋੜ੍ਹੇ ਬਣਦੇ ਨੇ। ਇਹਦੇ ਵਿੱਚ ਹੀ ਮੈਂ ਬੈਟਰ ਕੀਤਾ, ਥੋੜ੍ਹੀ ਜਿੰਨੀ ਇੱਕ ਚਮਚ ਜਿਹੜਾ ਸੀ ਉਹ ਸੂਜੀ ਦਾ ਵੀ ਪਾ ਲਿਆ ਸੀ, ਤਾਂ ਕਿ ਜਿਹੜੇ ਪਕੌੜੇ ਹੈਗੇ ਨੇ ਉਹ ਜ਼ਿਆਦਾ ਜਿਹੜੇ ਹੈਗੇ ਆ ਕੁਰਕੁਰੇ ਬਣਨ, ਜ਼ਿਆਦਾ ਫਿੱਸੇ ਫਿੱਸੇ ਵੀ ਹੋ ਜਾਂਦੇ ਨੇ ਜਦੋਂ ਤਿਆਰ ਹੋ ਜਾਂਦੇ ਨੇ, ਕੱਟ ਹੋ ਜਾਂਦੇ ਜ਼ਿਆਦਾ, ਮਤਲਬ ਕਿ ਸੋਫਟ ਹੋ ਜਾਂਦੇ ਨੇ। ਉਹ ਸੋਫਟ ਨਾ ਹੋਣ, ਥੋੜ੍ਹੇ ਕੁਰਕੁਰੇਪਨ 'ਚ ਹੀ ਰਹਿਣ। ਇਸ ਕਰਕੇ 2 ਚਮਚ ਮੈਂ ਜਿਹੜੇ ਸੀ ਉਹ ਸੂਜੀ ਦੇ ਪਾ ਲਏ ਸੀ। ਇੱਕ ਕੌਲੀ ਮੇਰੀ ਬੇਸਣ ਦੀ ਹੈਗੀ ਸੀ ਪਕੌੜਿਆਂ ਵਾਸਤੇ। ਅਤੇ ਪਕੌੜੇ ਜਦੋਂ ਅਸੀਂ ਬੈਚ ਪਹਿਲਾਂ ਪਾਉਂਦੇ ਹੈਗੇ ਹਾਂ, ਜਦੋਂ ਥੱਲਿਓਂ ਪੂਰੀ ਤਰ੍ਹਾਂ ਲਾਲ ਹੋ ਜਾਂਦਾ, ਫਿਰ ਹੀ ਉਹਨੂੰ ਅਦਲੀ ਬਦਲੀ ਜਿਹੜੀ ਆ ਉਹ ਕਰਨੀ ਚਾਹੀਦੀ ਆ, ਨਹੀਂ ਤਾਂ ਪਕੌੜੇ ਜਿਹੜੇ ਹੈਗੇ ਆ ਉਹ ਟੁੱਟਣ ਦਾ ਡਰ ਰਹਿੰਦਾ ਏ। ਇਹ ਸਾਰੇ ਮੈਂ ਛਾਨਣੀ ਦੇ ਨਾਲ ਜਿਹੜੇ ਹੈਗੇ ਆ ਉਲਟ ਉਲਟ ਕਰ ਲਏ ਅਤੇ ਕੀਤੇ ਕਰੀਦੇ ਵੀ ਉਦੋਂ ਹੀ ਆ ਜਦੋਂ ਥੱਲਿਓਂ ਜਿਹੜਾ ਹੈਗਾ ਵਾ ਉਹ ਪੱਕ ਜਾਣ ਪੂਰੀ ਤਰ੍ਹਾਂ, ਉਹ ਲਾਲਗੀਪਨ ਆ ਜੇ, ਪਤਾ ਲੱਗ ਜਾਂਦਾ ਕਿ ਲਾਲਗੀਪਨ ਥੱਲੇ ਆ ਜਾਂਦੀ, ਫਿਰ ਹੀ ਉਹਨੂੰ ਜਿਹੜਾ ਹੈਗਾ ਉਹਨੂੰ ਉਲਟ ਪਲਟ ਕਰੋ ਉਹਨੂੰ। ਇਹ ਮੇਰੇ ਲਾਲ ਹੋ ਚੱਲੇ ਨੇ ਹੁਣ, ਮੈਂ ਲਾਲ ਹੋ ਗਏ ਨੇ, ਮੈਨੂੰ ਜਿਹੜੇ ਆ ਉਹ ਪਲੇਟ ਦੇ ਵਿੱਚ ਕੱਢ ਲੈਂਦੀ ਹਾਂ। ਇਹ ਸਾਰੇ ਪਕੌੜੇ ਜਿਹੜੇ ਹੈਗੇ ਆ ਕ੍ਰਿਸਪੀ ਵੀ ਬਹੁਤ ਜ਼ਿਆਦਾ ਬਣੇ। ਸੂਜੀ ਪਾਉਣ ਦੇ ਨਾਲ ਜਿਹੜੇ ਆ ਉਹ ਕ੍ਰਿਸਪੀ ਹੋ ਜਾਂਦੇ। ਰੈਸਪੀਆਂ ਤਾਂ ਉਹੀ ਹੁੰਦੀਆਂ ਨੇ, ਸਭ ਨੂੰ ਆਉਂਦੀਆਂ ਨੇ, ਸਭ ਰੈਸਪੀ ਬਣਾਉਂਦੇ ਨੇ ਘਰ, ਪਰ ਸਿਰਫ ਇੱਕ ਢੰਗ ਤਰੀਕਾ ਵੱਖਰਾ ਹੁੰਦਾ ਏ। ਮਾਝੇ 'ਚ ਚੱਲ ਜਾਓ, ਮਾਲਵੇ ਚੱਲ ਜਾਓ, ਦੁਆਬੇ ਚੱਲ ਜਾਓ, ਸਾਰੇ ਜਿਹੜੇ ਖੇਤਰ ਹੈਗੇ ਨੇ ਉਹ 'ਚ ਬਣਾਉਣ ਦਾ ਜਿਹੜਾ ਢੰਗ ਹੈਗਾ ਵਾ, ਜੋ ਵੀ ਅਸੀਂ ਪਕਵਾਨ ਬਣਾਉਂਦੇ ਹਾਂ, ਰੈਸਪੀ ਬਣਾਉਂਦੇ ਹਾਂ, ਉਹ ਅਲੱਗ ਅਲੱਗ ਹੁੰਦਾ ਏ। ਬਾਕੀ ਕੜ੍ਹੀ ਵਗੈਰਾ ਤਾਂ ਸਭ ਬਣਾਉਂਦੇ ਹੈਗੇ ਨੇ, ਸਿਰਫ ਇੱਕ ਢੰਗ ਹੈਗਾ ਏ। ਉਹ ਢੰਗ ਜਿਹੜਾ ਹੈਗਾ ਵਾ ਉਹ ਦੱਸਣਾ ਅਸੀਂ ਮਤਲਬ ਕਿ ਚਾਹਿਆ ਇਹਦੇ ਵਿੱਚ ਕਿ ਜਿਹੜੇ ਮਾਝੇ 'ਚ ਜਾਂ ਦੁਆਬੇ 'ਚ ਜਾਂ ਮਾਲਵੇ 'ਚ ਕਿਸ ਤਰ੍ਹਾਂ ਜਿਹੜਾ ਹੈਗੇ ਆ ਉਹ ਕੜ੍ਹੀ ਬਣਦੀ ਹੈ। ਇਹ ਪਕੌੜਿਆਂ ਦਾ ਮੇਰਾ ਪਹਿਲਾ ਬੈਚ ਜਿਹੜਾ ਵਾ ਉਹ ਨਿਕਲ ਗਿਆ ਏ। ਦੇਖੋ ਕਿੰਨੇ ਲਾਲ ਬਣੇ ਨੇ, ਕ੍ਰਿਸਪੀ। 2 ਚਮਚ ਅਗਰ ਆਪਾਂ ਸੂਜੀ ਦੇ ਵਿੱਚ ਪਾ ਲਾਂਗੇ ਨਾ, ਤੇ ਜਿਹੜੇ ਪਕੌੜੇ ਹੈਗੇ ਨੇ ਉਹ ਬਹੁਤ ਹੀ ਜ਼ਿਆਦਾ ਕਰਾਰੇ ਬਣਦੇ ਨੇ। ਇਹ ਦੂਸਰਾ ਬੈਚ ਮੇਰਾ ਗਿਆ ਹੁਣ। ਥੱਲਿਓਂ ਲਾਲ ਹੋ ਗਏ ਨੇ ਅਤੇ ਮੈਂ ਹੁਣ ਇਹਨੂੰ ਜਿਹੜਾ ਹੈਗਾ ਵਾ ਉਲਟਾ ਲਿਆ ਇਹਨੂੰ। ਹਮੇਸ਼ਾ ਉਦੋਂ ਹੀ ਉਲਟਾਓ, ਕੜਛੀ ਵਿੱਚ ਮਾਰੋ, ਜਦੋਂ ਥੱਲਿਓਂ ਜਿਹੜਾ ਹੈਗਾ ਉਹ ਪੱਕਣਾ ਸ਼ੁਰੂ ਕਰ ਦੇ, ਨਹੀਂ ਤਾਂ ਫਿਰ ਜਿਹੜਾ ਵੇਸਣ ਜਿਹੜਾ ਹੈਗਾ ਵਾ, ਇੱਕ ਤਾਂ ਉਹ ਛਾਨਣੀ ਦੇ ਨਾਲ ਹੀ ਲੱਗ ਜਾਂਦਾ ਏ, ਦੂਸਰਾ ਪਕੌੜੇ ਜਿਹੜੇ ਹੈਗੇ ਨੇ ਉਹ ਟੁੱਟਣ ਦਾ ਡਰ ਰਹਿੰਦਾ ਨੇ।
ਗੈਸ ਜਿਹੜਾ ਹੈਗਾ ਵਾ ਨਾ ਬਹੁਤਾ ਤੇਜ਼ ਹੋਵੇ ਅਤੇ ਨਾ ਹੀ ਬਹੁਤਾ ਘੱਟ, ਕਿਉਂਕਿ ਘੱਟ ਗੈਸ ਹੋਏਗਾ ਤਾਂ ਤੇਲ ਤੇਲ ਰਹੇਗਾ ਪਕੌੜਿਆਂ ਦੇ ਵਿੱਚ, ਅਗਰ ਹਾਈ ਫਲੇਮ ਅਸੀਂ ਕਰਾਂਗੇ ਤਾਂ ਉਹ ਸੜ ਜਾਣਗੇ। ਇਸ ਕਰਕੇ ਦਰਮਿਆਨਾ ਹੀ ਜਿਹੜਾ ਵਾ ਉਹ ਸੇਕ ਰੱਖੋ ਹਮੇਸ਼ਾ ਜਦੋਂ ਪਕੌੜੇ ਕੱਢਦੇ ਹਾਂ ਆਪਾਂ। ਤੇ ਇਹ ਦੂਸਰਾ ਬੈਚ ਵੀ ਮੇਰਾ ਪਕੌੜਿਆਂ ਦਾ ਨਿਕਲ ਕੇ ਤਿਆਰ ਹੋ ਗਿਆ। ਇਹ ਦੇਖੋ ਕਿੰਨੇ ਕ੍ਰਿਸਪੀ ਬਣੇ ਆ। ਤੇ ਕੜ੍ਹੀ ਜਿਹੜੀ ਹੈਗੀ ਆ, ਉਹ ਪਕੌੜਿਆਂ ਤੋਂ ਬਗੈਰ ਕੜ੍ਹੀ ਖਾਣ ਦਾ ਮਜ਼ਾ ਵੀ ਨਹੀਂ ਆਉਂਦਾ, ਚਾਹੇ ਅਸੀਂ ਜਿੰਨੀਆਂ ਮਰਜ਼ੀ ਸਬਜ਼ੀਆਂ ਵਿੱਚ ਪਾ ਲਈਏ। ਹੁਣ ਮੈਂ ਉਸੇ ਤੇਲ ਦੇ ਵਿੱਚ ਥੋੜ੍ਹਾ ਤੇਲ ਲਿਆ, ਕੁੱਕਰ ਦੇ ਵਿੱਚ ਬਣਾਉਣ ਲੱਗੀ। ਮਸਾਲੇ ਸਾਰੇ, ਖੜ੍ਹੇ ਮਸਾਲੇ ਸਾਰੇ ਲੈ ਲਏ ਨੇ। ਹਿੰਗ, ਜੀਰਾ, ਤੇਜ਼ ਪੱਤਾ, ਲੌਂਗ, ਕੜ੍ਹੀ ਪੱਤਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਖੜ੍ਹੇ ਮਸਾਲੇ ਹੈਗੇ ਨੇ ਮੈਂ ਲੈ ਲਏ ਨੇ। ਨਾਲ ਸੁੱਕਾ ਧਨੀਆ, ਸੁੱਕੇ ਧਨੀਏ ਦੇ ਨਾਲ ਜਿਹੜਾ ਹੈਗਾ ਵਾ ਬਹੁਤ ਹੀ ਵਧੀਆ ਫਲੇਵਰ ਆਉਂਦਾ ਏ ਕੜ੍ਹੀ ਦਾ। ਨਾਲ ਦੋ ਪਿਆਜ਼ ਮੈਂ ਬਰੀਕ ਕੱਟ ਕੇ ਲੈ ਲਏ। ਇਹ ਮੈਂ ਦਹੀਂ ਬਾਜ਼ਾਰੋਂ ਲੈ ਕੇ ਆਂਦਾ ਸੀ 30 ਰੁਪਏ ਦਾ, ਅਤੇ ਇਹਨੂੰ ਮੈਂ ਜਿਹੜਾ ਸੀ ਉਹ ਸਵੇਰੇ ਲੈ ਕੇ ਆਂਦਾ ਸੀ ਅਤੇ ਇਹ ਮੈਂ ਸ਼ਾਮ ਨੂੰ ਜਿਹੜੀ ਆ ਉਹ ਕੜ੍ਹੀ ਬਣਾਉਣ ਲੱਗੀ ਅਤੇ ਇਹਦੇ ਵਿੱਚ ਮੈਂ ਨਮਕ ਪਾ ਕੇ ਰੱਖ ਦਿੱਤਾ ਸੀ ਤਾਂ ਕਿ ਖੱਟੀ ਹੋ ਜਾਏ। ਹੁਣ ਇਸੇ ਦਹੀਂ ਦੇ ਵਿੱਚ ਜਿਹੜਾ ਵਾ ਉਹ ਮੈਂ 5 ਚਮਚ ਜਿਹੜੇ ਹੈਗੇ ਨੇ ਉਹ ਬੇਸਣ ਦੇ ਪਾ ਲਏ ਅਤੇ ਇਹਨੂੰ ਅਸੀਂ ਜਿਹੜਾ ਹੈਗਾ ਵਾ ਪੂਰੀ ਤਰ੍ਹਾਂ ਘੋਲ ਲਾਂਗੇ। ਵੱਖਰਾ ਨਹੀਂ ਮੈਂ ਘੋਲਣ ਲੱਗੀ। ਜੋ ਦਹੀਂ ਲੈ ਕੇ ਆਂਦਾ ਸੀ, ਉਹਦੇ ਵਿੱਚ ਨਮਕ ਪਾਇਆ ਸੀ ਤਾਂ ਕਿ ਖੱਟਾ ਹੋ ਜਾਏ ਦਹੀਂ। ਉਹਦੇ ਵਿੱਚ ਹੀ ਮੈਂ 5 ਚਮਚ ਜਿਹੜੇ ਹੈਗੇ ਨੇ ਉਹ ਬੇਸਣ ਦੇ ਪਾ ਲਏ। ਇਹਦੇ ਨਾਲ ਇਹ ਹੁੰਦਾ ਕਿ ਜੇ ਕੜ੍ਹੀ ਦੇ ਵਿੱਚ ਥੋੜ੍ਹਾ ਫੁਟਕੜੀ ਫੁਟਕੜੀ, ਦਹੀਂ 'ਚ ਫੁਟਕੜੀਆਂ ਵੀ ਹੋ ਜਾਂਦੀਆਂ, ਬਚ ਜਾਂਦੀਆਂ ਨੇ, ਉਹ ਨਹੀਂ ਬਚਦੀਆਂ। ਉਹ ਪੂਰਾ ਚਮਚ ਦੇ ਨਾਲ ਜਿਹੜਾ ਹੈਗਾ ਵਾ, ਜਾਂ ਅਸੀਂ ਜੇ ਬੀਟਰ ਦੇ ਨਾਲ ਵੀ ਕਰਾਂਗੇ ਤਾਂ ਪੂਰੀ ਤਰ੍ਹਾਂ ਮੈਸ਼ ਹੋ ਜਾਏਗਾ। ਇਹਦੇ ਵਿੱਚ ਮੈਂ ਮਸਾਲੇ ਪਾ ਦਿੱਤੇ ਹੈ, ਹਲਦੀ ਪਾਈ ਹੈ ਅਤੇ ਦੇਗੀ ਮਿਰਚ ਪਾਈ ਹੈ, ਲਾਲ ਮਿਰਚ ਨਹੀਂ ਪਾਈ। ਥੋੜ੍ਹੀ ਜਿੰਨੀ ਐਵੇਂ ਛੁਹਾਈ ਸੀ ਲਾਲ ਮਿਰਚ, ਕਿਉਂਕਿ ਮੈਂ ਹਰੀ ਮਿਰਚ ਇਹਦੇ ਵਿੱਚ ਪਾ ਦਿੱਤੀ ਹੋਈ ਸੀ ਅਤੇ ਲਾਲ ਦੇਗੀ ਮਿਰਚ ਜਿਹੜੀ ਹੈਗੀ ਆ ਉਹ ਰੰਗ ਵਾਸਤੇ। ਇਹਨੂੰ ਅਸੀਂ ਹੁਣ ਜਿਹੜਾ ਹੈਗਾ ਇਹਨੂੰ ਇਹਦੇ ਵਿੱਚ ਜਿਹੜਾ ਵਾ ਉਹ ਪੂਰੀ ਤਰ੍ਹਾਂ ਮਿਕਸ ਕਰ ਲੈਣਾ, ਕਿਉਂਕਿ ਦਹੀਂ ਦੇ ਵਿੱਚ ਜਿਹੜਾ ਬੇਸਣ ਅਸੀਂ ਪਾਵਾਂਗੇ ਤਾਂ ਫਿਟਕੜੀ ਜਿਹੜੀ ਹੁੰਦੀ ਉਹ ਨਹੀਂ ਫਿਰ ਦਹੀਂ ਦੀ ਜਿਹੜੀ ਆ ਉਹ ਆਉਂਦੀ। ਚੰਗੀ ਤਰ੍ਹਾਂ ਮੈਸ਼ ਕਰਕੇ ਆਪਾਂ ਫਿਰ ਹੀ ਇਹਦੇ ਵਿੱਚ ਪਾਣੀ ਪਾਵਾਂਗੇ ਤਾਂ ਕਿ ਗੁਠਲੀ ਨਾ ਕੋਈ ਬਣੇ। ਮੇਰਾ ਪੂਰੀ ਤਰ੍ਹਾਂ ਮੈਂ ਇਹਨੂੰ ਚਮਚ ਦੇ ਨਾਲ ਹਿਲਾ ਲਿਆ ਸੀ, ਉਹਦੇ ਵਿੱਚ ਮੈਂ ਹੁਣ ਪਾਣੀ ਪਾ ਲਿਆ। ਇਹ ਦੇਖੋ, ਸਾਰਾ ਘੋਲ ਤਿਆਰ ਕਰ ਲਿਆ ਕੜ੍ਹੀ ਦਾ। ਤੇਲ ਮੇਰਾ ਗਰਮ ਹੋ ਗਿਆ ਸਰ੍ਹੋਂ ਦਾ। ਇਹਦੇ ਵਿੱਚ ਮੈਂ ਪਹਿਲਾਂ ਸਾਰੇ ਖੜ੍ਹੇ ਮਸਾਲੇ ਜਿਹੜੇ ਉਹ ਪਾ ਦਿੱਤੇ। ਇਹ ਜਦੋਂ ਭੁੱਜ ਜਾਣਗੇ ਸਾਰੇ, ਲਾਲਗੀ ਬੰਚ ਆ ਜਾਣਗੇ, ਤੇ ਇਹਦੇ ਵਿੱਚ ਮੈਂ ਹੁਣ ਪਿਆਜ਼ ਅਤੇ ਮਿਰਚਾਂ ਜਿਹੜੀਆਂ ਕੱਟੀਆਂ, ਮਿਰਚਾਂ ਆਪਣੇ ਸਵਾਦ ਅਨੁਸਾਰ, ਘੱਟ ਖਾਂਦੇ ਹੋ ਘੱਟ ਪਾ ਲਓ, ਵੱਧ ਖਾਂਦੇ ਹੋ ਵੱਧ ਖਾ ਲਓ, ਪਾ ਲਓ। ਅਤੇ ਹਰੀ ਮਿਰਚ ਦੇ ਨਾਲ ਅਗਰ ਤੁਸੀਂ ਜ਼ਿਆਦਾ ਸਪਾਈਸੀ ਕਰਨਾ ਚਾਹੁੰਦੇ ਹੋ ਤੇ ਜਿਹੜਾ ਮੈਂ ਘੋਲ ਤਿਆਰ ਕੀਤਾ ਸੀ ਉਹਦੇ ਵਿੱਚ ਤੁਸੀਂ ਲਾਲ ਮਿਰਚ ਜਿਹੜੀ ਹੈਗੀ ਉਹ ਵੀ ਐਡ ਕਰ ਦਿਓ।
ਇਹ ਜਦੋਂ ਲਾਲ ਹੋ ਜਾਏਗਾ ਥੋੜ੍ਹਾ ਥੋੜ੍ਹਾ ਗੁਲਾਬੀ ਗੁਲਾਬੀ, ਤੇ ਇਹਦੇ ਵਿੱਚ ਮੈਂ ਹੁਣ ਅਦਰਕ ਲਸਣ ਦਾ ਪੇਸਟ ਜਿਹੜਾ ਵਾ ਉਹ ਵੀ 1 ਚਮਚ ਪਾ ਲਿਆ। ਇਹ ਮੇਰਾ ਜਿਹੜਾ ਹੁਣ ਪਿਆਜ਼ ਹੈਗਾ ਏ, ਉਹ ਲਾਲ ਹੋ ਗਿਆ ਏ। ਤੇ ਹੁਣ ਅਸੀਂ ਜਿਹੜਾ ਉਹ ਤਿਆਰ ਕੀਤਾ ਸੀ ਨਾ ਘੋਲ, ਜਿਹੜਾ ਅਸੀਂ ਤਿਆਰ ਕੀਤਾ ਵੇਸਣ ਦਾ, ਦਹੀਂ ਦਾ, ਦੇ ਵਿੱਚ ਮਸਾਲੇ ਪਾ ਕੇ, ਉਹ ਅਸੀਂ ਇਹਦੇ ਵਿੱਚ ਪਾ ਦਾਂਗੇ। ਪਹਿਲਾਂ ਮੈਂ ਥੋੜ੍ਹਾ ਜਿਹਾ ਪਾਣੀ ਪਾ ਤਾ ਤਾਂ ਕਿ ਪਿਆਜ਼ ਜਿਹੜਾ ਹੈਗਾ ਉਹ ਜ਼ਿਆਦਾ ਲਾਲ ਨਾ ਹੋਰ ਹੋ ਜਾਏ। ਪਾਣੀ ਵੈਸੇ ਵੀ ਪਾਉਣਾ ਪੈਂਦਾ ਹੀ ਹੈਗਾ ਕੜ੍ਹੀ ਦੇ ਵਾਸਤੇ। ਹੁਣ ਮੈਂ ਸਾਰਾ ਬੈਟਰ ਜਿੰਨਾ ਵੀ ਹੈਗਾ ਸੀ ਕੜ੍ਹੀ ਦਾ, ਉਹ ਪਾ ਕੇ ਤੇ ਇਹ ਜਿਹੜਾ ਪਾਣੀ ਵਿੱਚ ਪਾ ਕੇ ਇਹਦੇ ਉਹ ਵੀ ਹਿਲਾ ਦਿੱਤਾ ਇਹਨੂੰ ਪੂਰਾ ਚੰਗੀ ਤਰ੍ਹਾਂ ਜਿਹੜਾ ਵਾ ਉਹ, ਕਿਉਂਕਿ ਪਾਣੀ ਤੇ ਪੈਣਾ ਹੀ ਪੈਣਾ। ਪਾਣੀ ਵੀ ਜਿਹੜਾ ਹੈਗਾ ਵਾ ਆਪਣੇ ਅਕੋਰਡਿੰਗ ਹੀ ਉਹ ਪਤਾ ਲੱਗ ਜਾਂਦਾ ਹੈਗਾ ਕਿ ਮੇਰਾ ਇੱਕ ਕੌਲਾ ਜਿਹਦਾ ਹੈਗਾ ਸੀ ਤੇ ਮੈਂ ਦੋ ਕੌਲੇ ਜਿਹੜੇ ਸੀ ਉਹੀਓ ਜਿਹ 'ਚ ਮੈਂ ਤਿਆਰ ਕੀਤਾ ਸੀ, ਉਹ ਦੋ ਕੌਲੇ ਮੇਰੇ ਜਿਹੜੇ ਸੀ, ਦੋ ਤੇ ਢਾਈ ਮਸੀਂ, ਉਹ ਇੰਨੇ ਕੁ ਪਾਣੀ ਮੇਰਾ ਪਿਆ ਹੈਗਾ, ਕਿਉਂਕਿ ਜ਼ਿਆਦਾ ਪਤਲੀ ਕੜ੍ਹੀ ਜਿਹੜੀ ਹੈਗੀ ਆ ਉਹ ਵੀ ਨਹੀਂ ਸਹੀ ਲੱਗਦੀ। ਇਹਦੇ ਵਿੱਚ ਮੈਂ, ਕਿਉਂਕਿ ਮੈਂ ਪਹਿਲਾਂ ਵੀ ਲੂਣ ਪਾਇਆ ਹੋਇਆ ਸੀ ਦਹੀਂ ਦੇ ਵਿੱਚ, ਤੇ ਹੁਣ ਮੈਂ ਅੱਧਾ ਚਮਚ ਹੋਰ ਜਿਹੜਾ ਹੈਗਾ ਵਾ ਉਹ ਨਮਕ ਦਾ ਵਿੱਚ ਐਡ ਕੀਤਾ। ਇਹਨੂੰ ਅਸੀਂ ਢੱਕ ਕੇ ਰੱਖ ਦਾਂਗੇ ਉਬਾਲੀ ਆਉਣ ਤੱਕ। ਜਦੋਂ ਉਬਾਲਾ ਆ ਗਿਆ ਕੜ੍ਹੀ ਨੂੰ, ਤੇ ਫਿਰ ਅਸੀਂ ਇਹਨੂੰ ਜਿਹੜਾ ਵਾ ਢੱਕ ਕੇ ਰੱਖ ਦਾਂਗੇ ਤੇ ਵਿੱਚ ਵਿੱਚ ਇਹਨੂੰ ਅਸੀਂ ਜਿਹੜਾ ਵਾ ਉਹ ਹਿਲਾਉਂਦੇ ਰਵਾਂਗੇ ਤਾਂ ਕਿ ਕੜ੍ਹੀ ਜਿਹੜੀ ਹੈਗੀ ਆ ਉਹ ਥੱਲੇ ਨਾ ਲੱਗੇ ਤੇ ਬਾਹਰ ਨਾ ਆਵੇ। ਕੜ੍ਹੀ ਮੇਰੀ ਰਿੱਝਦਿਆਂ ਪੂਰੇ 2 ਘੰਟੇ ਹੋ ਗਏ ਪੂਰੇ, ਕਿਉਂਕਿ ਸਿਮ 'ਤੇ ਕੜ੍ਹੀ ਦਾ ਮਤਲਬ ਹੀ ਹੈ ਕੜ੍ਹਨਾ, ਤੇ ਜਿੰਨੀ ਦੇਰ ਕੜ੍ਹੀ ਕੜ੍ਹੇ ਨਾ, ਉਨੀ ਦੇਰ ਮਜ਼ਾ ਨਹੀਂ ਆਉਂਦਾ। ਹੁਣ ਕੜ੍ਹੀ ਮੇਰੀ ਪੂਰਾ 2 ਘੰਟੇ ਹੋ ਗਏ ਸੀ। ਮੇਰੇ ਵਿੱਚ ਪਕੌੜੇ ਪਾਏ ਤੇ ਜਿਹੜੇ ਮੈਂ ਬਣਾਏ ਹੋਏ ਸੀ, ਪਕੌੜੇ ਪਾ ਕੇ ਜਸਟ ਮੈਂ ਇਹਨੂੰ 2 ਕੁ ਮਿੰਟ ਹੀ ਰੱਖਿਆ ਸੇਕ ਦੇ ਉੱਪਰ। ਇਹ ਦੇਖੋ ਕਿੰਨੀ ਵਧੀਆ ਬਣੀ। ਸਿਰਫ 2 ਕੁ ਮਿੰਟ ਹੀ ਰੱਖਣਾ ਹੈਗਾ ਇਹਨੂੰ ਤੇ ਅਸੀਂ ਕੱਢ ਕੇ ਤਿਆਰ ਕਰ ਦਿੱਤੀ ਹੈਗੀ। ਬਾਉਲ ਦੇ ਵਿੱਚ ਅਸੀਂ ਕੱਢ ਲਈ। ਇਹਦੇ ਉੱਪਰੋਂ ਅਸੀਂ ਗਰਮ ਮਸਾਲਾ ਪਾਤਾ ਤੇ ਨਾਲ ਹੀ ਅਸੀਂ ਥੋੜ੍ਹਾ ਜਿਹਾ ਪਾ ਦਾਂਗੇ ਧਨੀਆ ਪਾਊਡਰ ਤੇ ਕੜ੍ਹੀ ਸਾਡੀ ਹੋ ਗਈ ਤਿਆਰ। ਇਹਨੂੰ ਗਰਮ ਗਰਮ ਕੜ੍ਹੀ ਨੂੰ ਤੁਸੀਂ ਚਾਵਲਾਂ ਦੇ ਨਾਲ ਖਾਓ, ਪਰੌਂਠੀ ਦੇ ਨਾਲ ਖਾਓ, ਰੋਟੀ ਦੇ ਨਾਲ ਖਾਓ ਤੇ ਆਨੰਦ ਮਾਣੋ। ਰੈਸਪੀ ਵਧੀਆ ਲੱਗਦੀ ਹੈ ਤਾਂ ਇਹਨੂੰ ਲਾਈਕ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।